ਦੋਸਤੋ, ਜਿੰਨੇ ਵੀ ਰਿਸ਼ਤੇ ਨੇ ਉਹ ਸਾਰੇ ਦੇ ਸਾਰੇ ਵਿਸ਼ਵਾਸ ਤੇ ਖੜ੍ਹੇ ਨੇ। ਜੇਕਰ ਤੁਹਾਡੇ ਰਿਸ਼ਤਿਆਂ ਦੇ ਵਿੱਚ ਕਦੇ ਵੀ ਕੋਈ ਦਰਾਰ ਪੈਦਾ ਹੁੰਦੀ ਆ ਤਾਂ ਉਸ ਦਾ ਕਾਰਨ ਹੋ ਸਕਦਾ ਜਾਂ ਤਾਂ ਤੁਹਾਨੂੰ ਕਿਸੇ ਦੇ ਉੱਤੇ ਸ਼ੱਕ ਪੈ ਗਿਆ, ਜਾਂ ਹੋਰ ਵੀ ਕੋਈ ਤੁਹਾਡੇ ਜ਼ਿੰਦਗੀ ਦੇ ਵਿੱਚ ਐਸੀ ਘਟਨਾ ਘਟ ਸਕਦੀ ਹੈ ਜਿਸ ਕਰਕੇ ਤੁਹਾਡੇ ਰਿਸ਼ਤਿਆਂ ਦੇ ਵਿੱਚ ਦਰਾਰ ਪੈਦਾ ਹੋ ਸਕਦੀ ਆ। ਭਾਵੇਂ ਉਹ ਪਤੀ ਪਤਨੀ ਦਾ ਰਿਸ਼ਤਾ ਹੋਵੇ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਰਿਸ਼ਤਾ ਹੋ ਸਕਦਾ। ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਗੀ, ਇਹਦੇ ਵਿੱਚ ਕੀ ਹੋਇਆ, ਇਹ ਸਿਰਸਾ ਕਲਾਰ ਦੀ ਪਿੰਡ ਮਨੀਪੁਰ। ਕੀ ਹੋਇਆ ਦੋਸਤੋ, ਇੱਕ ਪਤੀ ਆਪਣੀ ਪਤਨੀ ਤੋਂ ਬਹੁਤ ਜ਼ਿਆਦਾ ਦੁਖੀ ਰਹਿੰਦਾ ਸੀ। ਦੁਖੀ ਕਿਸ ਗੱਲ ਤੋਂ ਸੀ ਕਿ ਉਸਦੀ ਪਤਨੀ ਉਸਨੂੰ ਵਾਰ-ਵਾਰ ਇਹ ਕਹਿ ਕੇ ਤਾਨੇ ਮਾਰਦੀ ਸੀ ਵੀ ਮੈਂ ਕਿਸੇ ਹੋਰ ਨਾਲ ਭੱਜ ਜੂੰਗੀ, ਮੈਂ ਕਿਸੇ ਹੋਰ ਨਾਲ ਵਿਆਹ ਕਰਵਾ ਲੂੰਗੀ। ਪਤੀ ਇਸ ਗੱਲ ਤੋਂ ਬਹੁਤ ਜ਼ਿਆਦਾ ਦੁਖੀ ਸੀਗਾ, ਕਿਉਂਕਿ ਪਤੀ ਦੇ ਮਨ ਦੇ ਵਿੱਚ ਹਰ ਟਾਈਮ ਡਰ ਬਣਿਆ ਰਹਿੰਦਾ ਸੀ ਵੀ ਕਿਤੇ ਆਪਣੀ ਬੇਇੱਜ਼ਤੀ ਨਾ ਹੋ ਜੇ, ਕਿਉਂਕਿ ਹਰ ਬੰਦੇ ਨੂੰ ਆਪਣੀ ਇੱਜ਼ਤ ਬਹੁਤ ਜ਼ਿਆਦਾ ਪਿਆਰੀ ਹੁੰਦੀ ਹੈ। ਇਸ ਕਰਕੇ ਪਤੀ ਉਹਦਾ ਹਰ ਟਾਈਮ ਗੁੱਸੇ ਦੇ ਵਿੱਚ ਵੀ ਰਹਿੰਦਾ ਸੀ ਅਤੇ ਟੈਨਸ਼ਨ ਦੇ ਵਿੱਚ ਵੀ ਰਹਿੰਦਾ ਸੀ। ਅਤੇ ਇੱਕ ਦਿਨ ਪਤੀ ਨੂੰ ਜ਼ਿਆਦਾ ਹੀ ਗੁੱਸਾ ਆ ਜਾਂਦਾ ਅਤੇ ਪਤੀ ਆਪਣੀ ਪਤਨੀ ਦਾ ਕੁਲਹਾੜੀ ਮਾਰ ਕੇ ਕਤਲ ਕਰ ਦਿੰਦਾ ਹੈ। ਗੱਲ ਕੀ ਸੀ? ਗੱਲ ਸਿਰਫ ਐਨੀ ਸੀ ਕਿ ਉਹਦੀ ਪਤਨੀ ਉਸ ਨੂੰ ਵਾਰ-ਵਾਰ ਇਹ ਕਹਿ ਕੇ ਤੰਗ ਕਰਦੀ ਸੀ ਵੀ ਮੈਂ ਕਿਸੇ ਹੋਰ ਨਾਲ ਭੱਜ ਜੂ। ਅਮਰ ਸਿੰਘ ਯਾਦਵ ਪੁੱਤਰ ਪ੍ਰੀਤਮ ਸਿੰਘ ਅਤੇ ਕੁਸ਼ਮਾ ਦੇਵੀ। ਜਿਹੜੀ ਕੁਸ਼ਮਾ ਦੇਵੀ ਸੀ ਉਹ ਅਮਰ ਸਿੰਘ ਦੀ ਪਤਨੀ ਸੀ ਅਤੇ ਅਮਰ ਸਿੰਘ ਯਾਦਵ ਪਿੰਡ ਮਨੀਪੁਰ ਦਾ ਰਹਿਣ ਵਾਲਾ ਸੀਗਾ। ਦੋਸਤੋ, ਕੀ ਹੁੰਦਾ ਵੀ ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰਨ ਪਹੁੰਚਦੀ ਹੈ ਤਾਂ ਜਿਹੜਾ ਦੋਸ਼ੀ ਹੁੰਦਾ ਉਹ ਵੀ ਉਸ ਟਾਈਮ ਮੌਜੂਦ ਹੁੰਦਾ, ਉਹ ਭੱਜਦਾ ਨਹੀਂ ਹੈਗਾ ਅਤੇ ਉਹ ਆਪਣਾ ਗੁਨਾਹ ਵੀ ਕਬੂਲ ਕਰਦਾ, ਕਿਉਂਕਿ ਜਦੋਂ ਪੁਲਿਸ ਉਹਨੂੰ ਪੁੱਛਦੀ ਆ ਵੀ ਤੂੰ ਇਸ ਦਾ ਕਤਲ ਕਿਉਂ ਕੀਤਾ, ਤਾਂ ਉਹ ਸਾਰੀ ਵਾਰਦਾਤ ਦੱਸਦਾ ਵੀ ਮੈਨੂੰ ਇਹ ਵਾਰ-ਵਾਰ ਇਹ ਕਹਿ ਕੇ ਡਰਾਉਂਦੀ ਸੀ ਵੀ ਮੈਂ ਕਿਸੇ ਹੋਰ ਨਾਲ ਭੱਜ ਜੂੰਗੀ, ਤੈਨੂੰ ਛੱਡ ਜੂੰਗੀ, ਕਿਸੇ ਹੋਰ ਨਾਲ ਭੱਜ ਜੂੰਗੀ। ਪਰ ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਪਤਾ ਲੱਗਦਾ ਅਤੇ ਉਸ ਦਾ ਜਿਹੜਾ ਪਤੀ ਹੈ ਉਹ ਦੱਸਦਾ ਵੀ ਇਸ ਨੇ ਹੋਰ ਵੀ ਦੋ ਬੰਦਿਆਂ ਨਾਲ ਕੋਰਟ ਮੈਰਿਜ ਕਰਵਾਈ ਹੋਈ ਸੀ ਅਤੇ ਮੇਰੇ ਇੱਕ 7 ਸਾਲ ਦਾ ਬੇਟਾ ਅਤੇ 3 ਸਾਲ ਦੀ ਬੇਟੀ ਹੈ। ਤੇ ਪੁਲਿਸ ਨੇ ਦੋਸਤੋ ਉਸ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਕੁਸ਼ਮਾ ਦੇਵੀ ਦੀ ਮਾਤਾ ਦੇ ਬਿਆਨ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਅਤੇ ਜਿਹੜੀ ਕੁਸ਼ਮਾ ਦੇਵੀ ਦੀ ਮ੍ਰਿਤਕ ਦੇਹ ਸੀਗੀ, ਉਸ ਨੂੰ ਪੋਸਟਮਾਰਟਮ ਲਈ ਹਸਪੀਟਲ ਭੇਜ ਦਿੱਤਾ ਤਾਂ ਕਿ ਜਿਹੜੀ ਬਣਦੀ ਕਾਰਵਾਈ ਹੈ ਉਹ ਕੀਤੀ ਜਾ ਸਕੇ। ਪਰ ਦੋਸਤੋ, ਸੋਚਣ ਵਾਲੀ ਗੱਲ ਇਹ ਹੈ ਵੀ ਆਪਾਂ ਜਿੰਨੀਆਂ ਵੀ ਤੁਹਾਨੂੰ ਕ੍ਰਾਈਮ ਸਟੋਰੀਆਂ ਸੁਣਾ ਰਹੇ ਹਾਂ, ਉਹਨਾਂ ਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਜਿਹੜੀਆਂ ਕਿ ਬਹੁਤ ਵੱਡੀਆਂ ਬਣ ਜਾਂਦੀਆਂ ਨੇ। ਹੋ ਸਕਦਾ ਉਹਨੂੰ ਸੱਚਮੁੱਚ ਕਹਿੰਦੀ ਹੈ ਜਾਂ ਫਿਰ ਮਜ਼ਾਕ 'ਚ ਕਹਿੰਦੀ ਹੈ, ਪਰ ਇਸ ਗੱਲ ਤੋਂ ਤੈਅ ਜ਼ਰੂਰ ਹੁੰਦਾ ਹੈ ਕਿ ਉਸ ਦਾ ਜਿਹੜਾ ਚਰਿੱਤਰ ਸੀ ਉਹ ਸਹੀ ਨਹੀਂ ਸੀ ਹੈਗਾ, ਤਾਂ ਹੀ ਉਸਦੇ ਪਤੀ ਨੇ ਉਸਦੇ ਵਾਰ-ਵਾਰ ਕਹਿਣ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੋਸਤੋ, ਤੁਹਾਡੇ ਇਸ ਸੱਚੀ ਸਟੋਰੀ ਬਾਰੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰੋ। ਮਿਲਦੇ ਹਾਂ ਆਪਾਂ ਕਿਸੇ ਨਵੀਂ ਸਟੋਰੀ ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।